ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਬਹੁਤ ਵਧੀਆ, ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਤੇ ਫਾਈਨਲੀ ਪਹੁੰਚ ਚੁੱਕੇ ਹਾਂ ਜੀ ਅੱਜ ਸਫਾਈਆਂ ਸਫੂਈਆਂ ਦੇ।
ਸਹੀ ਗੱਲ ਹੈ, ਸਫਾਈ ਅਭਿਆਨ ਚੱਲ ਰਿਹਾ।
ਇਸ ਫਲੈਟ ਦੀ ਸਫਾਈਆਂ ਬੜੀਆਂ ਮਸ਼ਹੂਰ ਨੇ ਵੈਸੇ, ਪਰ ਉਹ ਢੰਗ ਹੁੰਦਾ ਜੀ ਸਫਾਈ ਕਰਾਉਣ ਦਾ ਵੀ, ਆਪਣਾ ਆਪਣਾ ਰੋਣਾ ਰੋਈਦਾ ਨਹੀਂ ਹੁੰਦਾ ਬਾਹਲਾ ਸਫਾਈ ਕਰਨ ਲੱਗੇ, ਢੰਗ ਹੁੰਦਾ ਜੀ ਜਦੋਂ।
ਸਹੀ ਗੱਲ ਆ। ਹਾਂ। ਬਿਲਕੁਲ ਬਿਲਕੁਲ।
ਔਰ ਤੁਹਾਨੂੰ ਪਤਾ ਹੀ ਹੈ, ਕਮੈਂਟ ਵੀ ਕੀਤੇ ਨੇ ਤੁਸੀਂ, ਇੱਥੇ ਪਹਿਲਾਂ ਕੌਣ ਰਹਿ ਕੇ ਗਿਆ।
ਬਾਕੀ ਹਾਂ, ਜਿਹੜਾ ਵੀ ਕੋਈ ਘਰ ਛੱਡ ਕੇ ਜਾਂਦਾ ਵਾ, ਕੋਈ ਵੀ ਵਕੇਟ ਕਰਦਾ ਜਦੋਂ ਘਰ ਹਨਾ, ਖਲਾਰਾ ਤਾਂ ਹੁੰਦਾ ਵਾ, ਨੋ ਡਾਊਟ। ਨਹੀਂ, ਇਹ ਗੱਲ ਤੇ ਨਹੀਂ ਕਹਿੰਦੇ ਨਹੀਂ ਹੁੰਦਾ, ਬਟ ਬਾਕੀ ਡਿਪੈਂਡ ਕਰਦਾ ਕਿ ਰਹਿਣ ਵਾਲਾ ਬੰਦਾ ਉੱਥੇ ਕਿੱਦਾਂ ਦਾ ਰਹਿ ਰਿਹਾ ਵਾ ਤੇ ਉਹ ਕਿੱਦਾਂ ਦੀ ਆਪਣੇ ਘਰ ਨੂੰ ਸਫਾਈ ਰੱਖ ਰਿਹਾ ਵਾ, ਕਿੱਦਾਂ ਨਹੀਂ ਹਨਾ। ਬਟ ਹੁਣ ਵੀ ਜੇ ਵੇਖੀ ਜਾਈਏ ਤੇ ਹੁਣ ਵੀ ਘਰ 'ਚ ਬਹੁਤ, ਮਤਲਬ ਤੁਸੀਂ ਮੰਨਣਾ ਨਹੀਂ, ਵਾਸ਼ਰੂਮ ਇੰਨੇ ਜ਼ਿਆਦਾ ਗੰਦੇ ਨਾ, ਮੈਨੂੰ ਨਹੀਂ ਸਮਝ ਆਉਂਦੀ ਕਿ ਜਿਨ੍ਹਾਂ ਨੇ ਵੀ ਕਿਹਾ ਕਿ ਅਸੀਂ ਬੜੀਆਂ ਸਫਾਈਆਂ ਕੀਤੀਆਂ, ਬਹੁਤ ਸਫਾਈ ਕੀਤੀ, 1% ਨਹੀਂ, ਇੰਨੇ ਗੰਦੇ ਆ ਨਾ ਵਾਸ਼ਰੂਮ। ਤਾਂ ਅੱਜ ਅਸੀਂ ਸਾਫ਼ ਕਰਵਾਏ ਅਰਬਨ ਕੰਪਨੀ ਵਾਲੇ ਭਾਜੀ ਜਿਹੜੇ। ਹਾਂ।
ਨੈਚੁਰਲ ਅਰਬਨ ਕੰਪਨੀ ਦੇਖੋ ਦੇਖੋ ਰੱਬ ਜੇ ਦੋ ਪੈਸੇ ਹੈਗੇ ਨੇ ਜੇਬ ਵਿੱਚ ਨਾ, ਫਾਲਤੂ ਦੀ ਚੀਜ਼ਾਂ ਦੇ ਫੂਕਣ ਨਾਲੋਂ ਆਪਣੇ ਘਰ ਦੀ ਸਫਾਈ ਕਰਵਾ ਲਓ, ਰੋਣ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ।
ਸੋ ਕਹਿੰਦੇ ਸੀ ਬੜੀਆਂ ਸਫਾਈਆਂ ਕੀਤੀਆਂ, ਇੰਨਾ ਗੰਦ ਢਿੱਗ ਤੇ ਢਿੱਗ ਨਿਕਲਿਆ ਵਿੱਚੋਂ।
ਉਹੀ ਗੱਲ ਆ ਨਾ, ਅਸੀਂ ਕੁਛ ਇਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ ਵੈਸੇ, ਬਟ ਚਲੋ ਕੋਈ ਨਹੀਂ।
ਛੱਡੋ ਛੱਡੋ, ਦਿਖਾਣਾ ਤੁਹਾਨੂੰ।
ਹਾਂ।
ਅਰਬਨ ਕੰਪਨੀ ਤੋਂ ਆਏ ਨੇ ਭਾਈ ਸਾਹਿਬ। ਇਹ ਵਾਸ਼ਰੂਮ ਦੇਖੋ ਕਿੰਨਾ ਕਲੀਨ ਕਰਤਾ ਹੈ।
ਹੂੰ
ਆਹ ਕਲੀਨ ਹੋ ਗਿਆ ਬਿਲਕੁਲ ਵਾਸ਼ਰੂਮ, ਤੇ ਹੁਣ ਕਿਚਨ ਦੀਆਂ ਐਨ ਡੀਪ ਕਲੀਨਿੰਗਾਂ ਹੋ ਰਹੀਆਂ ਨੇ। ਹੁਣ ਇੱਕ ਚੀਜ਼ ਹੋਰ ਸੀ ਕਿ ਇਹ ਕਿਹਾ ਗਿਆ ਸੀ ਵੀ ਆਹ ਕਿਚਨ ਟੁੱਟ ਗਈ ਸੀ, ਸਾਨੂੰ ਰਿਪੇਅਰ ਕਰਾ ਕੇ ਨਹੀਂ ਦਿੱਤੀ, ਸਾਨੂੰ ਉਹ ਕਰਾ ਕੇ ਨਹੀਂ ਦਿੱਤਾ।
ਹੂੰ।
ਬਾਈ ਜੇ ਇਹ ਕਿਚਨ ਦੇ ਉੱਪਰ ਚੜ੍ਹ ਕੇ ਸਲੈਬ ਦੇ ਉੱਪਰ ਆਹ ਡੱਬੇ ਸਾਫ਼ ਕਰੋਗੇ ਤਾਂ ਟੁੱਟੂਗੀ ਭਰਾ ਇਹ ਕਿਚਨ, ਹੈ ਨਾ? ਥੱਲੇ ਖੜ੍ਹ ਕੇ ਆਰਾਮ ਨਾਲ ਹੋ ਜਾਂਦੀ ਹੈ ਸਫਾਈ। ਹੁਣ ਆਹ ਭਾਈ ਸਾਹਿਬ ਵੀ ਇਹ ਡੱਬੇ ਕੱਢ ਕੱਢ ਕੇ ਸਾਫ਼ ਕਰ ਹੀ ਰਹੇ ਨੇ। ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ ਸੌਦਾ, ਵਧੀਆ ਤਰੀਕੇ ਨਾਲ ਸਫਾਈ ਹੋ ਜਾਂਦੀ ਹੈ। ਹੁਣ ਜੇ ਤੁਸੀਂ ਇੱਥੇ ਚੜ੍ਹ ਕੇ ਡੱਬਿਆਂ ਦੇ ਉਹ ਸਾਫ਼ ਕਰੋਗੇ ਤਾਂ ਬਹਿਣੀ ਹੈ ਵਿਚਾਰੀ ਸਲੈਬ। ਅਸੀਂ ਵੀ ਮੰਨਦੇ ਹਾਂ ਕਿ ਸਾਡੀ ਇੱਕ ਮੇਰੀ ਸਲੈਬਾਂ ਨੇ ਇਹ ਡੱਬਿਆਂ ਦੇ ਉੱਤੇ ਰੱਖੀਆਂ ਹੁੰਦੀਆਂ ਨੇ।
ਸਾਰੀ ਸੁਸਾਇਟੀ 'ਚ ਜ਼ਿਆਦਾਤਰ ਇਦਾਂ ਹੀ ਹੁੰਦੀਆਂ ਨੇ।
ਹੁਣ ਆਪਾਂ ਨੂੰ ਕਿੰਨੇ ਸਾਲ ਹੋ ਗਏ ਨੇ ਰਹਿੰਦੇ ਨੂੰ? ਵਾਧੂ ਸਾਲ ਹੋ ਗਏ ਨੇ,
ਬਹੁਤ ਸਾਲ ਹੋ ਗਏ, ਪਹਿਲਾਂ ਅਸੀਂ ਰੈਂਟ ਤੇ ਵੀ ਰਹੇ ਆ, ਅੱਜ ਤੱਕ ਆਪਣੇ ਇਦਾਂ ਦੇ ਆ, ਕੇਅਰ ਹੁੰਦੀ ਆ।
ਮਤਲਬ ਤਕਰੀਬਨ ਇਹ ਸੁਸਾਇਟੀ ਬਣੀ ਨੂੰ 10-12 ਸਾਲ ਹੋ ਗਏ ਨੇ, ਜ਼ਿਆਦਾ ਹੀ ਹੋ ਗਏ ਹੋਣਗੇ, 14-15 ਸਾਲ।
ਹੂੰ, ਸਹੀ ਗੱਲ ਆ।
ਪਰ 14-15 ਸਾਲਾਂ 'ਚ ਸਾਡੀ ਵਾਲੀ ਸਲੈਬ ਤਾਂ ਇੱਕ ਵਾਰ ਵੀ ਨਹੀਂ ਟੁੱਟੀ। ਹੁਣ ਜਿਹਦੇ ਉੱਪਰ ਮੈਂ ਚੜ੍ਹ ਜਾਵਾਂਗਾ, ਛਾਲਾਂ ਮਾਰਾਂਗਾ ਇਹ ਸਾਫ਼ ਕਰਨ ਲਈ, ਤਾਂ ਭਾਰ ਉਹਨਾਂ ਤੋਂ ਟੁੱਟੂਗੀ ਟੁੱਟੂਗੀ। ਹੁਣ ਇਹਦਾ ਕੀ ਕਰੀਏ? ਚਲੋ ਐਨੀਵੇਜ਼, ਆਹ ਸਾਫ਼ ਹੋ ਗਈ ਜੀ ਤੇ ਵਾਈਫਾਈ ਵੀ ਲੱਗ ਜਾਣਾ ਅੱਜ। ਤੇ ਆਹ ਇੱਧਰ ਝਾੜੂ ਪੋਚਾ ਹੋ ਰਿਹਾ, ਇੱਧਰ ਤਾਂ ਹੋ ਗਿਆ ਮੇਰੇ ਖਿਆਲ 'ਚ, ਹਨਾ? ਇੱਧਰ ਰਹਿ ਗਿਆ। ਆਹ ਵਾਸ਼ਰੂਮ ਵੀ ਸਾਫ਼ ਤੇ ਉਹ ਵੀ ਐਨ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਹੁਣ ਮੈਂ ਅੰਦਰ ਨਹੀਂ ਜਾਂਦਾ, ਪੋਚਾ ਲੱਗਾ ਹੋਇਆ। ਠੀਕ ਹੈ ਕਿ ਨਹੀਂ? ਚੋਰੀ ਚੋਰੀ ਮੈਂ ਵੀਡੀਓ ਬਣਾਉਣਾ, ਖੇਡ ਰਹੀ ਹੈ, ਦੇਖੋ। ਆਓ ਕਾਪੀ ਕਰੇਗੀ, ਕਾਪੀ ਕਰੇਗੀ। ਆ
ਆਓ ਆਓ।
ਆਓ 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 ਕਰਦੀ ਆਓ।
ਆ ਇਹਦੀ ਫੇਵਰਟ ਚਿੜੀ ਜਿਹਦੇ ਨਾਲ ਸੌਂਦੀ ਹੁੰਦੀ ਸੀ।
ਆਹੋ।
ਇਹ ਤੋਂ ਬਿਨਾਂ ਗਤੀ ਨਹੀਂ ਸੀ ਹੁੰਦੀ।
ਬਿੱਲੀ ਬਿੱਲੀ।
ਬਿੱਲੀ ਸੱਚ ਆ।
ਆਓ ਆਓ ਬਾਬੂ।
ਬਿੱਲੀ ਆ।
ਇਹ ਬਿੱਲੀ ਤੋਂ ਬਗੈਰ ਤਾਂ ਬੜਾ ਔਖਾ ਸੀ ਭਾਈ ਇਹ ਬਿੱਲੀ।
ਸਹੀ ਗੱਲ ਆ, ਕਿਵੇਂ ਕਿਵੇਂ ਦਾ ਟਾਈਮ ਨਿਕਲ ਆਇਆ ਨਾ।
ਆਓ।
ਸੋਚਣ ਨਹੀਂ ਆਉਂਦਾ ਕੁਛ। ਆਪਣੇ ਸਾਰੇ ਖਿਡੌਣੇ ਲੈ ਕੇ ਬੈਠੀ ਹੋਈ ਡੱਬਾ ਵੀ ਲਾਗੇ ਰੱਖਿਆ ਨਾਲ ਹੀ।
ਹੋ ਗਿਆ ਤੁਹਾਡਾ ਅਰਬਨ ਕਲੈਪ ਵਾਲਾ ਕੰਮ ਕਿੰਨਾ ਕੁ ਵਧੀਆ?
ਮੈਂ ਸਗੋਂ ਉੱਧਰ ਜਾ ਕੇ ਵੇਖ ਕੇ ਨਹੀਂ ਆਈ ਵਾਸ਼ਰੂਮ, ਮੈਂ ਵੇਖ ਆਈ ਸੀ ਉਸ ਟਾਈਮ ਤੇ ਕਿਚਨ ਸਾਫ਼ ਕਰ ਰਿਹਾ ਸੀ ਉਹ।
ਬਹੁਤ ਵਧੀਆ, ਬਹੁਤ ਸੱਚੀ ਵਧੀਆ, ਫਰਿੱਜ ਫਰੁੱਜ ਵਧੀਆ।
ਸੱਚੀ ਦੱਸੋ।
ਮੈਂ ਇੱਕ ਗੱਲ ਕਹਿਣਾ ਜੀ, ਸਾਡੇ ਤੋਂ ਪਹਿਲਾਂ ਜਿਹੜੇ ਰਹਿ ਕੇ ਗਏ ਸੀ ਨਾ, ਰੌਲਾ ਬੜਾ ਪਾਇਆ ਸੀ ਉਹਨਾਂ ਨੇ ਨਾ, ਸਫਾਈ ਸਫਾਈ ਸਫਾਈ। ਬਈ ਇੱਕ ਤਾਂ ਮੇਬੀ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੋਏਗਾ ਵੀ ਇਹ ਕੁਝ ਵੀ ਹੁੰਦਾ।
ਹੂੰ
ਨੈਚੁਰਲ ਜਿਹੀ ਗੱਲ ਹੈ ਯਾਰ, ਮੇਬੀ ਹੋ ਸਕਦਾ ਦਿਖਾਉਣ ਵਾਸਤੇ ਸਿੰਪਥੀ ਟਾਈਪ ਜਾਂ ਕੁਝ ਵੀ ABC। Simple ਜਿਹੀ ਗੱਲ ਹੈ ਯਾਰ, ਤੁਸੀਂ ਜੇ ਦੋ ਪੈਸੇ ਅਰਨ ਕਰਦੇ ਹੋ, ਇੱਕ ਅਰਬਨ ਕਲੈਪ ਤੋਂ ਅਸੀਂ ਵੀ ਬੁਲਾਇਆ ਹੀ ਹੈ, ਸਾਡਾ 2300 ਰੁਪਇਆ, 2300 ਰੁਪੀਸ ਲੱਗੇ ਨੇ।
ਹੂੰ ਹੂੰ।
ਕਿਚਨ, ਫਰਿੱਜ, ਵਾਸ਼ਰੂਮ ਸਾਰਾ ਕੁਝ ਐਨ ਚਮਕਾ ਕੇ ਗਿਆ ਮੁੰਡਾ।
ਔਰ ਸੈਕਿੰਡ, ਸਮਾਨ ਵੀ ਸਾਰਾ ਉਹਦਾ, ਸਾਨੂੰ ਕੋਈ ਹਾਰਪਿਕ ਲਿਆ ਕੇ ਲਾਉਣ ਦੇਣ ਦੀ ਲੋੜ ਨਹੀਂ ਆ ਜਾਂ ਕਿਚਨ ਦੇ ਸਾਫ਼ ਕਰਨ ਵਾਸਤੇ ਕਿ ਲਿਆ ਕੇ ਕੋਈ ਚੀਜ਼ ਦੀ ਦੇਣ ਨਹੀਂ ਆ। ਸੋ ਉਹ ਆਪ ਹੀ ਆਪਣੇ ਵੱਲੋਂ ਸਾਰਾ ਸਮਾਨ ਲੈ ਕੇ ਆਉਂਦੀ ਆ।
ਹੂੰ
ਸਾਡਾ 2300 ਰੁਪਏ ਲੱਗਾ ਸਾਰਾ ਕੁਝ ਸਾਫ਼, ਕਿਉਂਕਿ ਇੱਕ ਤਾਂ ਵੇਖੋ ਕਿੰਨਾ ਮੈਂ ਨਾ ਸਵੇਰ ਦਾ 8:30 ਵਜੇ ਦਾ ਸਲੋਟ ਬੁੱਕ ਕੀਤਾ ਹੋਇਆ ਸੀ ਤੇ ਮੈਨੂੰ ਲੱਗਦਾ ਉਹ 1, 1:30, 2 ਵਜੇ ਸ਼ਾਇਦ ਗਿਆ ਹੋਵੇ ਹਨਾ, ਇੰਨੇ ਵਜੇ ਟਾਈਮ ਲੱਗ ਗਿਆ ਸੀ ਕਿਉਂਕਿ ਦੋ ਵਾਸ਼ਰੂਮ ਕਲੀਨ ਕਰਨੇ ਸੀ ਡੀਪਲੀ ਤੇ ਕਿਚਨ, ਫਰਿੱਜ, ਗੈਸ ਵੀ ਉਤਾਰਿਆ ਮੈਂ ਜਿਹੜਾ ਉਹਨਾਂ ਨੇ ਰੱਖ ਦਿੱਤਾ ਸੀ, ਕਿਉਂਕਿ ਜਿਹੜਾ ਵੀ ਕੋਈ ਟੈਨੈਂਟ ਆਉਂਦਾ ਆਪਣਾ ਗੈਸ ਆਪ ਲੈ ਕੇ ਆਉਂਦੇ।
ਹੂੰ
ਇਸ ਕਰਕੇ ਜਿਹੜਾ ਗੈਸ ਮੈਡਮ ਦਾ ਪਿਆ ਹੋਇਆ ਸੀ ਤੇ ਇੱਕ ਓਵਨ ਮਾਈਕ੍ਰੋਵੇਵ ਪਿਆ ਹੋਇਆ ਸੀ, ਉਹ ਵੀ ਐ ਸਾਫ਼ ਸੂਫ ਕਰਾਤਾ। ਹੁਣ ਮੈਂ ਜਾ ਕੇ ਨਾਲੇ ਮੈਂ ਥੋੜਾ ਬਹੁਤਾ ਸਮਾਨ ਰੱਖ ਕੇ ਆਉਣਾ ਉੱਧਰ ਤੇ ਨਾਲੇ ਮੈਂ ਵੇਖਦੀ ਆ ਵੀ ਕਿਵੇਂ ਆ ਹਿਸਾਬ ਕਿਤਾਬ ਹਨਾ, ਕਿਉਂਕਿ ਸ਼ਿੱਪੀ ਦਾ ਵੇਖ ਆਏ ਆ।
ਹੂੰ ਹੂੰ
ਸੋ ਇਸ ਕਰਕੇ ਇਹ ਆ ਕਿ ਕੋਈ ਚੀਜ਼ ਇੰਪੋਸੀਬਲ ਨਹੀਂ ਹੁੰਦੀ, ਪੋਸੀਬਲ ਹੁੰਦੀ ਆ ਹਰ ਇੱਕ ਚੀਜ਼ਾਂ ਯਾਰ। ਸਹੂਲਤਾਂ ਜੇ ਬਣੀਆਂ ਹੋਈਆਂ ਤੇ ਸਾਡੇ ਵਾਸਤੇ ਬਣੀਆਂ ਹੋਈਆਂ ਨੇ।
ਰੌਲਾ ਪਾਣਾ ਕੀ ਹਨਾ, ਚਲੋ ਉਹ ਗੱਲ ਵੱਖਰੀ ਹੋ ਜਾਂਦੀ ਹੈ।
ਹਾਂ, ਸਹੀ ਗੱਲ ਆ।
ਤੇ ਇੱਕ ਗੱਲ ਦੀ ਆਲੋਚਨਾ ਬੜੀ ਕੀਤੀ ਗਈ ਸੀ ਡਾਕਟਰ ਕਿਰਨ ਮੈਮ ਦੀ ਕਿ ਹਨਾ ਵੀ ਇਕੱਲੇ ਡਾਕਟਰ ਕਿਰਨ ਮੈਮ ਦੀ ਨਹੀਂ, ਸਾਰੀ ਉਹ ਬੰਦਿਆਂ ਦੀ ਕਮਿਊਨਿਟੀ ਜਿਹੜੇ ਵਿਚਾਰੇ ਆਪਣੇ ਘਰਾਂ ਨੂੰ ਐਕਸਟਰਾ ਜਿਹੜੀ ਸਪੇਸ ਹੁੰਦੀ ਹੈ ਰੈਂਟ 'ਤੇ ਦਿੰਦੇ ਨੇ, ਤਾਂ ਕਰਕੇ ਦਿੰਦੇ ਨੇ ਵੀ ਚਲੋ ਦੋ ਪੈਸੇ ਆ ਜਾਣਗੇ ਜੇਬ ਵਿੱਚ ਜਾਂ ਫਿਰ ਸਫਾਈ ਹੁੰਦੀ ਰਹੇਗੀ ਘਰ ਦੀ।
ਹੂੰ
ਅਲੱਗ-ਅਲੱਗ ਢੰਗ ਹੁੰਦੇ ਨੇ ਕਿਸੇ ਦੇ। ਹੁਣ ਜਿਹੜੇ ਬੰਦੇ ਦਾ ਇਸ ਏਰੀਏ 'ਚ ਹੁਣ 40-50 ਲੱਖ ਰੁਪਏ ਦਾ ਫਲੈਟ ਹੋਵੇ, ਧਿਆਨ ਨਾਲ ਸੁਣਿਓ ਦੋਸਤੋ, 40-50 ਲੱਖ ਦਾ ਫਲੈਟ ਹੈ ਹਨਾ, 40-50 ਲੱਖ ਦਾ ਫਲੈਟ ਹੋਵੇ ਤੇ ਬੰਦਾ 15-16 ਹਜ਼ਾਰ ਰੁਪਇਆ ਦੇ ਕੇ ਉਹਦਾ ਮਾਲਕ ਬਣ ਜਾਂਦਾ ਜੀ, ਮੈਂ ਮਾਲਕ ਆ ਜੀ ਇਸ ਫਲੈਟ ਦਾ।
ਠੀਕ ਹੈ ਯਾਰ, ਰੈਂਟ ਤੇ ਜਦੋਂ ਆਪਾਂ ਲੈਣ, ਹੁਣ ਮੈਂ ਵੀ ਡਾਕਟਰ ਕਿਰਨ ਤੋਂ ਰੈਂਟ ਤੇ ਹੀ ਲਿੱਤਾ ਹੈ ਫਲੈਟ। 17,500 ਰੁਪਇਆ ਰੈਂਟ ਹੈ ਜੋ ਮੈਂ ਉਹਨਾਂ ਨੂੰ ਪੇ ਕਰਨਾ, ਭਾਵੇਂ ਉਹ ਮੇਰੇ ਬਹੁਤ ਅਜ਼ੀਜ਼ ਨੇ, ਬਟ ਜੋ ਇੱਕ ਪ੍ਰੋਫੈਸ਼ਨਲਿਜ਼ਮ ਇਹ ਹੁੰਦਾ ਕਿ ਰੈਂਟ ਰੈਂਟ ਹੀ ਹੈ, ਹਨਾ।
ਰੈਂਟ
ਉਹਨਾਂ ਨੂੰ ਬਾਕੀਆਂ ਤੋਂ ਵੀ ਮਿਲਦਾ ਸੀ, ਹੁਣ ਮੈਂ ਵੀ ਪੇ ਕਰ ਰਿਹਾ, ਹਨਾ।
ਕਿਉਂਕਿ ਪਿਆਰ ਆਪਣੀ ਥਾਂ, ਲੇਕਿਨ ਜਿਹੜਾ
ਪਿਆਰ ਆਪਣੀ ਥਾਂ, ਕਾਰੋਬਾਰ ਆਪਣੀ ਥਾਂ ਤੇ। ਇੱਕ ਜਦੋਂ ਜਿਹੜੇ ਪਹਿਲਾਂ ਇੱਥੇ ਰਹਿ ਕੇ ਗਏ ਨੇ, ਜਦੋਂ ਤੁਸੀਂ ਰੌਲਾ ਸੁਣਿਆ ਹੋਣਾ ਕਾਫੀ, ਇਹ ਹੋ ਗਿਆ, ਉਹ ਹੋ ਗਿਆ, ਪੈਸੇ ਖਾ ਗਏ ਸਾਡੇ, ਇਹ ਹੋ ਗਿਆ, ਉਹਨਾਂ ਨਾਲ ਇੱਕ ਐਗਰੀਮੈਂਟ ਹੋਇਆ ਸੀ ਵੀ ਐਗਰੀਮੈਂਟ ਗੱਲਾਂ ਵਰਬਲ ਐਗਰੀਮੈਂਟ ਹੀ ਸੀ ਜੋ ਉਹਨਾਂ ਨੇ ਤੋੜਿਆ ਵੀ ਤੁਸੀਂ ਘੱਟੋ ਘੱਟ 6 ਮਹੀਨੇ ਇੱਥੇ ਰਹਿਣਾ ਹੈ। ਉਹ ਤਾਂ ਇਹ ਐਗਰੀਮੈਂਟ ਕਿਹਾ ਸੀ 6 ਮਹੀਨੇ ਰਹਿਣ ਦਾ, ਕਿਉਂਕਿ ਉਹਨਾਂ ਨੇ ਕਿਰਨ ਮੈਡਮ ਦਾ ਪੈਸਾ ਬਹੁਤ ਲਵਾਇਆ ਸੀ। 40-50 ਹਜ਼ਾਰ ਰੁਪਇਆ ਮੈਡਮ ਨੇ ਫਲੈਟ ਤੇ ਉਹ ਸਾਰੀ PVC ਕਰਾ ਲਈ, ਸ਼ੀਸ਼ੇ ਲਵਾ, ਫਰਿੱਜਾਂ ਦੇ ਵਿੱਚ ਕੁਝ ਚੇਂਜ ਕਰਵਾ, ਗੈਸਾਂ ਭਰਵਾ, AC service, washing machine, ਇੱਥੋਂ ਤੱਕ ਕਿ ਜਿਹੜੇ ਆ ਕਿਚਨ ਦੇ ਤੁਹਾਨੂੰ ਡਰੋ ਦਿਖਾਏ ਉਹਨਾਂ ਨੇ ਸਾਰੇ ਚੇਂਜ, 7-8 ਹਜ਼ਾਰ ਰੁਪਇਆ ਉਸ 'ਤੇ ਲੱਗ ਗਿਆ ਔਰ ਸਲੈਬ ਵੀ ਤੋੜਤੀ, ਹਨਾ। ਤੇ ਡਾਕਟਰ ਕਿਰਨ ਨੂੰ ਕੀ ਫਾਇਦਾ ਹੋਇਆ? 40,000 ਫਲੈਟ ਤੇ ਲਾਇਆ, 2 ਮਹੀਨੇ ਰਹੇ, ਤੁਸੀਂ 2 ਮਹੀਨੇ ਬਾਅਦ ਕਹਿਣਾ ਅਸੀਂ ਜਾ ਰਹੇ ਹਾਂ, ਹਨਾ, ਤੇ ਫਿਰ ਸਾਡੀ ਸਿਕਿਉਰਿਟੀ ਮੋੜੋ। ਉਹ ਕਹਿੰਦੇ ਦੇਖੋ ਯਾਰ, ਮੈਂ 40,000 ਤੁਹਾਡੇ ਕਰਕੇ ਲਾਇਆ ਨਾ, ਮੈਂ ਤਾਂ ਨਹੀਂ ਲਾਣਾ ਸੀ ਇਸ ਤੇ ਪੈਸਾ। ਉੱਤੋਂ ਇਹ ਕਿਹਾ ਗਿਆ ਸੀ ਉਹਨਾਂ ਨੂੰ ਵੀ ਤੁਹਾਡਾ ਫਲੈਟ ਹੈ ਜੀ, ਅਸੀਂ ਕਿਹੜਾ ਇੱਥੇ ਨਾਲ ਲੈ ਕੇ ਚੱਲੇ ਹਾਂ, ਤੁਸੀਂ ਲਾਇਆ ਆਪਣੇ ਫਲੈਟ 'ਤੇ ਹੀ ਲਾਇਆ। ਵੀ ਉਹਨਾਂ ਨੂੰ ਤਾਂ ਜ਼ਰੂਰਤ ਹੀ ਨਹੀਂ ਸੀ ਆਪਣੇ ਉਹਨੇ 40,000 ਰੁਪਏ ਆਪਣੇ ਫਲੈਟ 'ਤੇ ਲਾਉਣ ਲਈ, ਜ਼ਰੂਰਤ ਹੀ ਨਹੀਂ ਸੀ। ਜਿਨ੍ਹਾਂ ਨੇ ਤੁਸੀਂ ਹੁਣ ਟੈਨੈਂਟ ਕਹਿੰਦਾ ਵੀ ਲਾ ਦਿਓ ਤਾਂ ਉਹਨਾਂ ਨੇ ਤਾਂ ਲਾਤਾ। ਉਹ ਯਾਰ ਵੈਸੇ ਨਾ ਮੇਰੇ ਹਿਸਾਬ ਨਾਲ ਕਿਰਨ ਮੈਡਮ ਭੋਲੇ ਨੇ ਯਾਰ ਜ਼ਿਆਦਾ, ਕਿਉਂਕਿ ਇਸ ਤੋਂ ਉਹਨਾਂ ਤੋਂ ਬਾਅਦ ਇੱਕ ਹੋਰ ਟੈਨੈਂਟ ਆਏ ਸੀ, ਉਹ ਕਹਿੰਦੇ ਸਾਨੂੰ ਬੈੱਡ ਦੇ ਦਿਓ ਜੀ ਲੈ ਕੇ।
ਹਮ
ਮੈਡਮ ਨੇ 18,000 ਦਾ ਬੈੱਡ ਲੈ ਕੇ ਦੇ ਦਿੱਤਾ ਵੀ ਚੱਲ ਕੋਈ ਗੱਲ ਨਹੀਂ, ਅਗਲੇ ਮੰਗ ਰਹੇ ਨੇ।
ਹਮ
ਹੁਣ ਮੈਂ ਸ਼ਿਫਟ ਕੀਤਾ, ਮੈਮ ਕਹਿੰਦੇ ਸਰ ਤੁਸੀਂ ਕੁਝ ਕਰਵਾਉਣਾ ਹੈ? ਮੈਂ ਕਿਹਾ ਨਹੀਂ ਠੀਕ ਹੈ, ਮੈਂ ਕਰਵਾ ਲੂੰਗਾ, ਮੈਂ ਆਪ ਕਰਵਾ ਲੂੰ, ਕੋਈ ਚੱਕਰ ਨਹੀਂ। ਮੈਡਮ ਨੇ ਨਾ ਫਿਰ ਵੀ ਧੱਕੇ ਨਾਲ, to be very honest ma'am, ਦੇਖੋ ਤੁਸੀਂ ਦੇਖਿਆ ਹੀ ਪਿਛਲੇ ਵਲੋਗ ਵਿੱਚ ਕਿ ਮੈਮ ਮੇਰੇ ਨਾਲ ਆਪ ਤੁਰ ਤੁਰ ਕੇ ਸ਼ੋਪਿੰਗ ਕਰਵਾਉਂਦੇ ਫਿਰੇ ਨੇ ਮੈਨੂੰ, ਹਨਾ।
hmm ਹਮ।
ਟੇਬਲ ਟੂਬਲ ਮੈਨੂੰ ਬੜਾ ਆਪ ਪਸੰਦ ਕਰਦੇ ਫਿਰੇ ਨੇ, ਜਦ ਕਿ ਉਹ ਮੇਰੀ ਚੀਜ਼ ਹੈ, ਹਨਾ। ਮੈਮ ਕਹਿੰਦੇ
ਜੇ ਇੰਨੇ ਰੂਡਲੀ ਹੁੰਦੇ ਤਾਂ ਫਿਰ ਉਹ ਇਹੋ ਜਿਹੀ ਚੀਜ਼ਾਂ ਕਿਉਂ ਕਰਦੇ?
ਕਿਉਂ ਕਰਦੇ ਉਹ ਰੂਡ ਨਹੀਂ ਹੋਏ ਯਾਰ, ਉਹ ਤਾਂ ਚਲੋ ਮੂਰਖਤਾ ਹੈ ਰੂਡ ਕਹਿਣਾ ਕਿਰਨ ਮੈਡਮ ਨੂੰ। ਦੂਸਰੇ ਨੰਬਰ ਦੇ ਉੱਪਰ ਉਹਨਾਂ ਨੇ ਮੈਨੂੰ ਪੇਂਟ ਕਰਵਾ ਕੇ ਦਿੱਤਾ। ਡਾਕਟਰ ਕਿਰਨ ਕਹਿੰਦਾ ਮੈਨੂੰ ਸ਼ੌਂਕ ਹੋ ਰਿਹਾ ਵੀ ਮੇਰਾ ਘਰ ਸੋਹਣਾ ਬਣ ਰਿਹਾ। ਡਾਕਟਰ ਮੈਮ ਨੇ ਮੇਰੇ ਬਿਨਾਂ ਕੇ ਪੇਂਟ ਕਰਵਾਤਾ, ਦੂਸਰੀ ਚੀਜ਼ ਕਰਵਾਤੀ।
ਹਮ
ਮੈਨੂੰ ਕਹਿੰਦੇ ਮੈਂ ਤੈਨੂੰ ਸੋਫੇ ਵੀ ਡਰਾਈ ਕਲੀਨ ਕਰਾ ਕੇ ਦਊਂਗੀ ਤੇ ਇੱਕ ਇੱਕ ਤੇ ਨਵੇਂ ਕੱਪੜੇ ਵੀ ਚੜਾ ਕੇ ਦਊਂਗੀ ਨਵਾਂ। ਉਹ ਫਿਰ ਪੈਸੇ ਲਾਈ ਜਾਂਦੇ ਨੇ। ਜਿਹੜਾ ਬੰਦਾ ਇੰਨੇ ਪੈਸੇ ਲਾ ਰਿਹਾ, ਉਹ ਕਿਸੇ ਦੇ ਪੈਸੇ ਦੱਬਦਾ ਨਹੀਂ ਹੁੰਦਾ ਯਾਰ। ਨਾਲ ਗੱਲਾਂ ਹੀ ਬਣੀਆਂ ਨੇ ਯਾਰ, ਜੋ ਸਾਰਾ ਕੁਝ ਦਿਖਦਾ ਹੈ ਵਲੋਗਾਂ ਦੇ ਵਿੱਚ, ਜੋ ਕੋਈ ਬੋਲਦਾ ਯਾਰ, ਸਾਰਾ ਕੁਝ ਸੱਚ ਨਹੀਂ ਹੁੰਦਾ। ਪੂਰੀ ਗੱਲ ਸੱਚ ਦੱਸੀ ਦੀ ਹੁੰਦੀ ਹੈ ਵੀ ਕੀ ਹੋਇਆ ਸੀ, ਕੀ ਨਹੀਂ, ਅਸੀਂ ਕਿੰਨਾ ਕਿਸੇ ਦਾ ਪੈਸਾ ਲਵਾਤਾ ਤੇ ਅਸੀਂ ਬਿੱਲ ਵੀ ਨਹੀਂ ਭਰ ਕੇ ਗਏ, ਫਲੈਟ ਦਾ ਬਿੱਲ ਵੀ ਨਹੀਂ ਭਰ ਕੇ ਗਏ, ਜਿਹੜੇ ਬਿਜਲੀ ਦੇ ਬਿੱਲ ਹੁੰਦੇ ਨੇ, ਜਿਹੜਾ 2 ਮਹੀਨਿਆਂ ਦਾ ਬਿੱਲ ਸੀ।
ਹਮ
ਫਿਰ ਰੌਲਾ ਪਾਉਣ ਦੀ ਕੋਈ ਗੁੰਜਾਇਸ਼ ਨਹੀਂ ਹੋ ਜਾਂਦੀ। ਚਲੋ ਐਨੀਵੇਜ਼, ਪਰਮਾਤਮਾ ਸਾਰਿਆਂ ਦਾ ਭਲਾ ਕਰੇ, ਉਹਨਾਂ ਦਾ ਵੀ ਭਲਾ ਕਰੇ। ਮਹਾਰਾਜ ਦੇਖਦਾ, ਉਹ ਮਾਲਕ ਨੇ ਜਿਹਨੂੰ ਜਿੱਥੇ ਰੱਖਣਾ ਉੱਥੇ ਹੀ ਰੱਖਣਾ।
ਹਮ ਹਮ
ਡਾਕਟਰ ਕਿਰਨ ਇੱਕ ਬਹੁਤ ਰਿਸਪੈਕਟਿਡ, ਬਹੁਤ ਡਿਗਨਿਟੀ ਵਾਲੇ ਲੇਡੀ ਨੇ। She is a doctor, MD, psychiatrist ਨੇ।
hmm ਹਮ
ਐਂਡ ਤੁਸੀਂ ਲਿਹਾਜ਼ਾ ਦੇਖਿਆ ਹੋਏਗਾ ਉਹਨਾਂ ਨੇ ਕਿੰਨਾ ਪੋਲਾਈਟ, ਕਿੰਨਾ ਵਧੀਆ ਬੋਲਦੇ ਨੇ।
ਹਮ।
ਉਹ ਕਿਸੇ ਨੂੰ ਰੂਡ ਮੈਂ ਨਹੀਂ ਸੁਣਿਆ ਕਦੇ ਰੂਡ ਬੋਲਦੇ ਹੋਣ ਕਿਸੇ ਨੂੰ, ਗੱਲਾਂ ਹੀ ਬਣੀਆਂ ਨੇ, ਹਨਾ। ਐਨੀਵੇਜ਼, ਤੇ ਹੁਣ ਕਿਰਨ ਆਪਾਂ ਚੱਲੀਏ ਫਿਰ ਉੱਧਰ।
ਚਲੋ ਚੱਲੀਏ, ਤਾਂ ਮੈਨੂੰ ਟਿਕਣ ਨਹੀਂ ਦੇਣ ਦੀ।
ਇਹਨੇ ਟਿਕਣ ਨਹੀਂ ਦੇਣਾ। ਤੇ ਹੁਣ ਆਪਾਂ ਸਮਾਨ ਰੱਖ ਲਈ, ਮੈਂ ਬਸ ਸਟੂਲ ਲੈ ਚੱਲਿਆ ਇੱਧਰ।
ਸਟੂਲ ਚੱਕ ਲੈਣੇ, ਬਾਕੀ ਸਮਾਨ ਗੱਡੀ 'ਚ ਪਿਆ, ਉਹ ਰੱਖ ਲੈਂਦੇ ਆ।
ਗੱਡੀ 'ਚ ਪਿਆ ਸਟੂਲ ਚੱਕ ਲਓ, ਤੇ ਹੋਰ ਤਾਂ ਨਹੀਂ ਕੁਝ ਚੱਕਣਾ ਕੁਛ?
ਸਟੂਲ।
ਹੋਰ ਬਾਕੀ ਚਾਹ ਪੱਤੀ ਉਹ ਸਵੇਰੇ ਮੈਂ ਬਾਹਰੋਂ ਖਰੀਦ ਲੂੰਗੀ ਸਮਾਨ।
ਤੂੰ ਐਂ ਕਰਦੇ ਆ, ਸਟੂਲ ਚੱਕ ਲੈਂਦੇ ਆ ਦੂਸਰੇ ਨੰਬਰ ਦੇ ਉੱਪਰ।
ਹੂੰ
ਇੱਧਰੋਂ ਤਾਂ ਸਾਰਾ ਮੇਰਾ ਗਾਣ ਵਜਾਉਣ ਵਾਲਾ ਸਮਾਨ ਚਲਾ ਗਿਆ।
ਹੂੰ।
ਤੇ ਹਾਏ ਹਾਏ, ਇਹ ਕੀ ਕਹਿੰਦੀ ਹੈ? ਚਲੋ ਫਿਰ ਚਲੀਏ, ਇਸ ਤੋਂ ਪਹਿਲਾਂ ਇਹ ਰੋ ਪਵੇ।
ਚਲੋ ਚਲੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ, ਚਲੋ।
ਚੱਲ ਬੇਟੂ, ਚੱਲ ਬੇਟੂ, ਉੱਚੋ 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 ਜੀ। ਅੱਛਾ, ਹੁਣ ਤੁਸੀਂ ਹੁਣ ਗਿਟਾਰ ਵਜਾਣੀ ਏ, ਤੁਸੀਂ ਹਟਣਾ ਨਹੀਂ ਆ ਵੀ ਹੱਥ ਤੇ ਸੱਟ ਲਵਾ ਲੈਣੀ ਏ। ਤੁਹਾਡੇ ਬਾਪੂ ਨੂੰ ਹਲੇ ਤੱਕ ਗਿਟਾਰ ਵਜਾਣੀ ਨਹੀਂ ਆਈ।
ਬਾਹਰ ਵਾਲੇ ਸੋਫੇ ਵੀ ਸੈੱਟ ਕਰ ਦੇਣੇ ਆ, ਸੈੱਟ ਕਰਕੇ ਪੋਜੀਸ਼ਨ ਚ ਲਾ ਦੇਣੇ ਆ।
ਹਾਂ, ਉਹ ਵੀ ਸੈੱਟ ਕਰ ਦਿੰਦੇ ਆ। ਤੁਸੀਂ ਹੁਣ ਮੈਨੂੰ ਦੱਸੋ ਤੁਹਾਡੇ ਕੋਲ ਸਮਾਨ ਕੀ ਕੀ ਏ।
ਪਾਇਦਾਨ ਜਿਹੜੇ ਲੱਗ ਇਹ ਤਾਂ ਆਪਾਂ ਬਾਹਰ ਰੱਖਾਂਗੇ ਨਾ ਵੱਡਾ।
ਪਾਇਦਾਨ ਕੱਢ ਲਓ ਜਿਹੜਾ ਜਿਹੜਾ ਜਿੱਥੇ ਰੱਖਣਾ ਹੈ। ਇਹ ਵੱਡਾ ਬਾਹਰ ਵਾਸਤੇ ਹੈ। ਹੋਰ ਕੀ ਕੀ ਸਮਾਨ ਲਿਆਂਦਾ?
ਬਾਹਰ ਤੁਹਾਡੇ ਰੂਮ 'ਚ ਕਿਹੜਾ ਰੱਖਾਂ?
ਇਹ ਅੰਦਰ ਰੱਖ ਦਿਓ, ਇਹ ਆਹ ਲਾਲ ਜਿਹਾ ਰੱਖ ਦਿਓ।
ਆਹ ਲਾਲ ਰੱਖਾਂ?
ਹਾਂ, ਇਹ ਡਾਰਕ ਵਾਲਾ ਬਾਹਰ ਰੱਖ ਦਿਓ। ਇਹ ਬੇਸਿਕਲੀ ਦੋਸਤੋ ਸਾਡਾ ਮਿਊਜ਼ਿਕ ਰੂਮ ਹੈ। ਥੱਲੇ ਗੱਦੇ ਤੇ ਚਾਦਰਾਂ ਵਿਛ ਜਾਣਗੀਆਂ, ਮਹਿਫਿਲ ਵਾਸਤੇ ਬਹੁਤ ਸੋਹਣੀ ਜਗ੍ਹਾ ਹੈ।
ਬਸ ਥੋੜੀ ਲਾਈਟਨਿੰਗ ਦੀ ਕਮੀ ਲੱਗ ਰਹੀ ਘਰ ਦੇ ਵਿੱਚ।
ਨੋ ਤੇ ਟਿਊਬਾਂ ਲੱਗ ਜਾਣਗੀਆਂ, ਟੈਨਸ਼ਨ ਨਾ ਲਓ।
ਇਹ ਹਾਂ ਉਹੀ ਮਤਲਬ
ਇਹਦਾ ਪਾਇਦਾਨ ਇੱਥੇ ਸਟੂਲ ਆ ਜਾਣਗੇ, ਜਿਹੜੇ ਮੇਰੇ ਕਿਸੇ ਸਟੂਡੈਂਟਸ ਨੇ ਉੱਪਰ ਬਹਿਣਾ, ਥੱਲੇ ਬੈਠਣ ਦੀ ਪ੍ਰੋਬਲਮ ਹੈ, ਇੱਥੇ ਸਟੂਲ ਲੱਗ ਜਾਣਗੇ। ਹਾਂ, ਇੱਥੇ ਵਧੀਆ ਵਧੀਆ ਸੈਟਿੰਗ ਹੋ ਜਾਣੀ। ਆਹ ਥੱਲੇ ਬੈਠ ਕੇ ਅੱਜ ਜਿਉਣੇ ਨੂੰ ਆਈਡੀਆ ਦਿੱਤਾ ਜੱਸੇ ਭਾਜੀ ਹੁਣਾਂ ਨੇ ਵੀ ਕਹਿੰਦੇ ਸਰ ਤੁਸੀਂ ਉੱਪਰ ਬੈਠੋ। ਵੈਸੇ ਸਹੀ ਗੱਲ ਹੈ, ਵੈਸੇ ਤਾਂ ਮੈਂ ਥੱਲੇ ਬੈਠਣਾ ਪ੍ਰੈਫਰ ਕਰਦਾ, ਪਰ ਉੱਪਰ ਬਹਿ ਕੇ ਹਾਰਮੋਨੀਅਮ ਵਜਾਉਣਾ ਸੌਖਾ ਹੋ ਜਾਏ, ਮੈਨੂੰ ਲੱਤ ਨਹੀਂ ਤਾਂ ਸੁੰਨ ਨਹੀਂ ਹੋਇਆ ਕਰੂਗੀ, ਇਹ ਬੈਨੀਫਿਟ ਹੋ ਜਾਣਾ। ਉਹਨੇ ਗਿਟਾਰ ਤੋੜ ਦੇਣੀ ਹੈ ਕਿਰਨ, ਉਹਨੇ ਤੋੜ ਦੇਣੀ ਹੈ।
ਕਿਸੇ ਪਾਸੇ ਆ ਜੇ ਤਾਂ ਲਾਉਣਾ ਹੀ ਆ ਨਾ ਉਹਨੂੰ।
ਉਹ ਨਹੀਂ ਨਹੀਂ, ਆਰੇ ਗਿਟਾਰ ਨਾਲ ਲਾਉਣਾ ਉਹਨੂੰ, ਇਹ ਰਹਿਣ ਦੋ, ਤੋੜ ਦੇਣੀ ਕਿਰਨ। ਇਹ ਇੰਪੋਰਟੈਂਟ ਚੀਜ਼ ਹੈ ਯਾਰ, ਫੜ ਲਓ, ਫੜ ਲਓ, ਉਹ ਹੋ ਜਾਣਾ ਕੰਮ, ਕੰਮ ਹੋ ਜਾਣਾ ਇਹਦੇ ਚ।
ਇਬਾਦਤ
ਜਿੰਨੇ 'ਚ ਤੁਸੀਂ ਦੇਖ ਰਹੇ ਹੋ ਨਾ, ਕੰਮ ਹੋ ਜਾਣਾ ਇਹਦਾ। ਕਹਿੰਦੇ ਆਰੇ ਲਾਣਾ ਕਿਸੇ ਪਾਸੇ। ਆਹ ਦੇ ਦਿਓ, ਬੈਗ ਸਮੇਤ ਦੇ ਦਿਓ, ਬੈਗ ਸਮੇਤ ਦੇ ਦਿਓ।
ਸਮਾਨ ਮੈਂ ਰੱਖਦਾ ਕੱਪ ਰੱਖਣ ਵਾਸਤੇ, ਤੁਸੀਂ ਆਪਣੇ ਟੇਬਲ ਤੇ, ਆਫਿਸ ਟੇਬਲ ਤੇ।
ਚਾਹ ਚੂਹ ਵਾਸਤੇ। ਆਹ ਮੈਨੂੰ ਬਹੁਤ ਵਧੀਆ ਲੱਗੇ ਨੇ, ਬਹੁਤ ਸੋਹਣੇ।
ਪਰ ਮੈਨੂੰ ਨਹੀਂ ਪਤਾ ਤੁਸੀਂ ਵਰਤੋਗੇ ਕਿ ਨਹੀਂ ਵਰਤੋਗੇ।
ਨਹੀਂ, ਮੈਂ ਵਰਤਾਂਗਾ ਸਟਾਰਟ।
ਭੁੱਲ ਜਾਂਦੇ ਹੋ ਤੁਸੀਂ, ਮੈਨੂੰ ਪਤਾ ਤੁਹਾਡਾ, ਮੈਨੂੰ ਸਭ ਪਤਾ ਹੈ।
ਦਿਖਾਓ ਤਾਂ ਸਹੀ, ਮੇਰੇ ਫੜਾਓ। ਸੱਚੀ ਬਹੁਤ ਜ਼ਿਆਦਾ ਸੋਹਣੇ ਨੇ ਇਹ ਵਾਲੇ, ਮੈਨੂੰ ਇਹ ਵਧੀਆ ਲੱਗੇ। ਇਹ ਹੈਗੇ ਵੀ ਥੋੜ੍ਹੇ ਜਿਹੇ ਕੋਸਟਲੀ, 600-700 ਰੁਪਏ ਦਾ ਇਹ ਸੈੱਟ ਹੈ।
ਹਾਂ, ਆਹ ਇੱਕ ਛੋਟੀ ਲੈ ਕੇ ਆਏ ਸੀ ਹਨਾ, ਇੱਕ ਵੱਡੀ ਟਰੇ ਹੈ।
ਤੇ ਆਹ ਟਰੇਆਂ ਦੇਖੋ ਜੀ ਚਾਹ ਪਾਣੀ ਲਈ, ਇੱਕ ਛੋਟੀ ਟਰੇ ਹੈ ਤੇ ਆਹ ਵੱਡੀ ਟਰੇ ਹੋ ਗਈ।
ਟਰੇ ਬਹੁਤ ਸੋਹਣੀ ਹੈ ਹਨਾ।
ਸੱਚੀ ਮੈਨੂੰ ਆਹ ਬਹੁਤ ਪਸੰਦ ਆਈ। ਇਹ ਤਾਂ ਯਾਰ ਥੋੜ੍ਹਾ ਜਿਹਾ ਨਾ ਮਹਿੰਗਾ ਸੀ ਸਮਾਨ ਉਹਦਾ। ਹੈਲੋ ਬਾਬੂ, hello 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 hello, ਇਹਦੇ ਨਾਲ ਖੇਡੋ। ਆਹ ਦੇਖੋ,
ਹਾਂ ਇੱਧਰ ਬਾਬੂ ਆ ਥੋੜਾ ਅੱਗੇ ਅੱਗੇ ਹੋ ਜਾ ਮੇਰਾ ਸੋਹਣਾ ਬਾਬੂ।
ਹੈਲੋ, ਕੱਢੋ ਇਹਨੂੰ ਅੱਜ ਖੇਡੋ ਦੇ ਨਾਲ।
ਇਹ ਚਾਹ ਪੱਤੀ ਵਾਸਤੇ ਆ।
ਇਹ ਚਾਹ ਪੱਤੀ ਵਾਸਤੇ ਡੱਬੇ ਡੁੱਬੇ ਜਿਹੇ ਹੋ ਗਏ।
ਅੱਛਾ, ਇਹਦੇ ਵਿੱਚ ਉਹ ਨਹੀਂ ਹੈਗੇ, ਚਮਚ ਨਹੀਂ ਹੈਗਾ ਨਾ। ਚਲੋ ਕੋਈ ਨਹੀਂ, ਉਹ ਲੈ ਆਵਾਂਗੇ।
ਚਮਚ ਲਿਆ ਦਿਓ।
ਮੈਂ ਸਮਾਨ ਕਿਚਨ 'ਚ ਰੱਖ ਦਿੰਨੀ ਆ।
ਸਮਾਨ ਜੀ, ਇਹ ਮੇਰਾ ਆਫਿਸ ਦਾ ਸਮਾਨ ਹੈ ਜੀ ਜਿਹੜਾ ਸਾਡੇ ਮਤਲਬ ਇੱਕ ਕਿਸਮ ਦਾ ਸਾਡਾ ਬੈੱਡ ਵੀ ਬਣ ਗਿਆ ਨਾ, ਇਹ ਬੈੱਡਰੂਮ ਏਰੀਆ ਵੀ ਹੋ ਗਿਆ ਕਿਸਮ ਦਾ ਬੈੱਡ।
ਆਹ ਕੀ ਸੀ? ਅੱਛਾ, ਇਹ ਕੱਪ ਆ, ਇਹ ਆਪਣੇ ਘਰ ਵਾਸਤੇ ਆ।
ਇਹ ਕੱਪ ਨੇ, ਇਹ ਸਾਈਡ ਤੇ ਰੱਖ ਲਓ, ਪਰਾਂ ਰੱਖ ਲਓ ਇਹਨੂੰ।
ਠੀਕ ਹੈ। ਹਾਂ, ਇਹਨੂੰ ਆਪਣੇ ਲਿਫਾਫੇ 'ਚ ਪਾ ਲਾਂਗੇ।
ਤੇ ਇਹ ਵੀ ਇੱਥੇ ਵਾਸਤੇ ਹੀ ਹੈ।
ਆਹ ਸੋਹਣੀ ਸੀ।
ਤੁਸੀਂ ਹੁਣ ਸੈਟਿੰਗ ਕਰੋਗੇ ਅੰਦਰ?
ਹਾਂ, ਇਹ ਮੈਂ ਰਸੋਈ 'ਚ ਰੱਖ ਦਿੰਦੀ ਨਾ ਸਮਾਨ ਆਹ ਵਾਲਾ।
ਇਹ ਤਾਂ ਕਰ ਲੈ ਚਲੋ।
ਕਿਹੜਾ ਆ ਜਿਹੜਾ ਇਹ ਘਰੇ ਲੈ ਜਾਵਾਂ ਨਾ ਜੀ।
ਹਾਂ, ਜੇ ਕੋਈ ਚਾਹ ਚੂਹ ਦੀ ਲੋੜ ਪੈ ਗਈ, ਤੁਸੀਂ ਬਣਾ ਕੇ ਲਿਆਂਦੀ, ਇਹ ਭਰ ਕੇ ਲਿਆਤੀ।
ਚੱਲ ਠੀਕ ਆ।
ਹਾਂ, ਬਾਕੀ ਕੋਈ ਪਤਾ ਜਦੋਂ ਸਟਾਫ ਰੱਖ ਲਾਂਗੇ ਕੋਈ, ਫਿਰ ਦੇਖਾਂਗੇ ਇੱਥੇ।
ਇਹ ਛੁਰੀ ਹੈ ਜਿੱਥੇ ਇੱਥੇ ਰੱਖ ਕੇ ਜਾਵਾਂਗੇ। ਇਹਨੂੰ ਜਿਹੜਾ ਸਮਾਨ ਆਪਾਂ ਘਰੇ ਲੈ ਜਾਣਾ, ਇੱਥੇ ਰੱਖ।
ਇਹ ਰੱਖ ਲਓ। ਬਾਕੀ ਦੋਸਤੋ, ਤੁਹਾਨੂੰ ਕਿਹਾ ਸੀ ਜੀ ਸੰਪਰਕ ਕਰਿਓ, ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਕਰ ਲਓ, the.happiestcouple ਨਾਂ ਦਾ ਇੰਸਟਾਗ੍ਰਾਮ ਤੇ ਆਈਡੀ ਹੈ। ਆਫਿਸ ਅਸਿਸਟੈਂਟ ਦੀ ਲੋੜ ਹੈ ਸਾਨੂੰ, ਜਿਹੜੇ ਕਿ ਮੇਰੀਆਂ ਕਾਲਸ ਸੁਣਨਗੇ, ਕਲਾਇੰਟਸ ਦੀਆਂ ਮੇਰੇ ਕਾਲਸ ਸੁਣਨਗੇ, ਜਿਹੜੇ ਮੈਨੂੰ ਮਿਲਣਾ ਚਾਹੁੰਦੇ ਨੇ। ਕਈ ਵਾਰ ਕਾਲਸ ਮੇਰੇ ਤੋਂ ਪਿਕ ਨਹੀਂ ਹੁੰਦੇ, ਮੈਂ ਕਦੇ ਸ਼ੂਟ ਕਰ ਰਿਹਾ ਹੁੰਦਾ, ਕਦੇ ਕਿੱਥੇ ਹੁੰਦਾ, ਤਾਂ ਉਹ ਇੱਕ ਤਾਂ ਕਾਲਸ ਸੁਣਨਗੇ, ਦੂਸਰਾ ਸਾਡਾ ਜਿਹੜਾ ਵੀ ਆ ਰਿਹਾ ਇੱਥੇ ਉਹਦੀ ਡਾਟਾ ਵੀ ਕੌਣ ਆਇਆ ਕੌਣ ਨਹੀਂ, ਡੇਟਾ ਆਪਰੇਟ ਕਰਨਾ, ਫੋਲੋ ਅਪ ਲੈਣਾ ਮੇਰੇ ਸਟੂਡੈਂਟਸ ਜਾਂ ਮੇਰੇ ਕਲਾਇੰਟਸ ਨਾਲ, ਮਤਲਬ ਆਫਿਸ ਦਾ ਜੋ ਵੀ ਮੇਨ ਕੰਮ ਹੁੰਦਾ। ਮੈਨੂੰ ਚਾਹੀਦਾ ਕਿ ਉਹਨਾਂ ਨੂੰ ਇੱਕ ਤਾਂ ਇੰਗਲਿਸ਼ ਲਿਖਣੀ ਪੜ੍ਹਨੀ ਆਉਂਦੀ ਹੋਵੇ, ਬੋਲਣੀ ਭਾਵੇਂ ਇੰਨੀ ਨਾ ਆਉਂਦੀ ਹੋਵੇ ਚੱਲ ਜਾਊਗਾ, ਪਰ ਲਿਖ ਵਧੀਆ ਲੈਂਦੇ ਹੋਣ ਇੰਗਲਿਸ਼, ਆਪਣਾ ਟਾਈਪ ਕਰ ਲੈਂਦੇ ਹੋਣ, ਪੜ੍ਹ ਲੈਂਦੇ ਹੋਣ ਇੰਗਲਿਸ਼, ਸਮਝ ਕੇ ਪੜ੍ਹ ਲੈਂਦੇ ਹੋਣ ਕੀ ਹੈ। ਮੇਲਾਂ ਮੂਲਾਂ ਦੇਖਣੀ ਆਉਣੀ ਚਾਹੀਦੀ ਨੇ, ਮੇਲ ਯੂਜ਼ ਕਰਨੀ ਆਉਣੀ ਚਾਹੀਦੀ, ਮੇਲ ਕਿਸੇ ਨੂੰ ਸੈਂਡ ਕਰਨੀ, ਰਿਸੀਵ ਕਰਨੀ, ਉੱਥੋਂ ਡਾਊਨਲੋਡ ਕਰਕੇ ਫੋਲਡਰ ਬਣਾ ਕੇ ਡਾਟਾ ਰੱਖ ਲਿਆ, ਜੋ ਜੋ ਮੇਰੇ ਡਾਕੂਮੈਂਟ ਕੋਈ ਆਏ ਹੈ ਨਾ, ਤਾਂ ਉਹ ਮੇਨ ਚੀਜ਼, ਮੇਨ ਕੰਮ ਇਹ ਹੈ। ਕੰਪਿਊਟਰ ਦਊਂਗਾ, ਪ੍ਰੋਪਰ ਬੈਠਣ ਨੂੰ ਜਗ੍ਹਾ ਦਊਂਗਾ, ਘਰ ਵਰਗਾ ਮਾਹੌਲ ਹੈ, ਫੈਮਿਲੀ ਮੈਂਬਰ ਹੋਣਗੇ ਬੇਸਿਕਲੀ ਸਾਡੇ ਉਹ, ਕੋਈ ਐਸੀ ਕੋਈ ਗੱਲ ਵਾਲੀ ਗੱਲ ਨਹੀਂ। ਬਾਕੀ ਜੇ ਕੋਈ ਮਿਲਣਾ ਚਾਹੁੰਦਾ ਤਾਂ ਉਹ ਮੈਨੂੰ ਮਿਲ ਸਕਦਾ। ਮੈਂ ਥੱਲੇ ਨੰਬਰ ਦੇ ਦੇਣਾ ਆਪਣੇ ਆਫਿਸ ਦਾ, ਤੁਸੀਂ ਉਸ ਨੰਬਰ 'ਤੇ ਕਾਲ ਕਰਕੇ ਜੇ ਕੋਈ ਜੋਬ ਰਿਲੇਟਡ ਗੱਲ ਕਰਨਾ ਚਾਹੁੰਦਾ, ਇਸ ਨੰਬਰ 'ਤੇ ਕਾਲ ਕਰ ਲਿਓ ਮੈਨੂੰ। ਹਾਂਜੀ, ਹੁਣ ਆਹ ਕੀ ਹੈ? ਆਹ ਇਹ ਮੇਰੇ ਫੇਵਰੇਟ ਬਿਸਕਿਟ, ਬਿਸਕਿਟ ਵਾਸਤੇ ਬਹੁਤ ਵਧੀਆ ਲੱਗਿਆ ਮੈਨੂੰ ਇਹ।
ਹੂੰ
ਇਹ ਵੀ ਰੱਖ ਦਿਓ, ਬਹੁਤ ਜ਼ਿਆਦਾ ਘੈਂਟ।
ਬਿਸਕੁਟ ਲਿਆਵਾਂਗੇ।
ਇਹ ਬਿਸਕੁਟ ਲਿਆਓ ਨਾ ਲਿਆਓ, ਇਹ ਦੇਖ ਦੇਖ ਕੇ ਮੈਂ ਖੁਸ਼ ਹੋ ਜਾਵਾਂਗਾ। ਵਾਹ ਜੀ, ਓਏ ਹੋਏ ਹੋਏ,
ਦੋ ਕੁ ਡੱਬੇ ਉਦਾਂ ਮੈਂ ਆਨਲਾਈਨ ਮੰਗਾ ਲੂੰਗੀ, ਜਿਹੜੇ ਸਿੰਗਲ ਸਿੰਗਲ ਹੁੰਦੇ ਨੇ ਜਿਵੇਂ, ਹਨਾ।
ਮੰਗਾ ਲਓ। ਹਾਂ, ਸਿੰਗਲ ਸਿੰਗਲ ਉਹ ਐਕਸਟਰਾ ਮੰਗਾ ਲਓ ਆਨਲਾਈਨ।
ਹਾਂ।
ਬਿੱਟੂ, ਤੁਸੀਂ ਇਹਨੂੰ ਖਾਣਾ ਥੋੜੀ ਬਾਬੂ, ਇਹ ਦੇਖੋ ਖਾ ਰਹੀ ਹੈ ਇਹਨੂੰ ਗੁੱਗੂ।
ਬਾਬੂ।
ਨਾ ਬਾਬੂ, ਤੁਸੀਂ ਤਾਂ ਖਾ ਰਹੇ ਹੋ ਚੀਜੀ। ਲਓ ਜੀ,
ਆ ਜਿਹੜੇ ਸੋਹਣੇ ਆ ਨਾ, ਦੇਖੀ ਟਰੇ।
ਇਹ ਬਹੁਤ ਸੋਹਣੀ ਟਰੇ ਹੈ, ਇਹ ਮੈਂ ਪਸੰਦ ਕੀਤੀ ਹੈ।
ਇਹ ਸ਼ਿੱਪੀ ਦੀ ਪਸੰਦ ਆ।
ਇੱਕ ਹੋਰ ਸੀ, ਉਹਦੇ ਤੇ ਉੱਪਰ ਹੀਰਨ ਬਣੇ ਹੋਏ ਸੀ, ਉਹ ਇੱਕੋ ਹੀ ਪੀਸ ਪਿਆ ਸੀ ਉਹਨਾਂ ਕੋਲ ਲੇਕਿਨ।
ਹੀਰ ਬਣੇ ਹੋਏ। ਹਾਂ, ਬਹੁਤ ਸੋਹਣੇ।
ਚਲੋ ਨੈਕਸਟ ਫਟਾਫਟ ਕੱਢੋ, ਹੋਰ ਕੀ ਸਮਾਨ ਹੈ?
ਬਸ ਇਹ ਹੋ ਗਿਆ ਆਪਣਾ ਸਾਰਾ ਸਮਾਨ। ਬਾਕੀ ਤੁਸੀਂ ਕੱਢ ਹੀ ਲਿਆ ਸੀ ਅੱਧਾ। ਇਹ ਗਲਾਸ ਨੇ ਪਾਣੀ ਵਾਲੇ ਹਨਾ।
ਆਹ ਮੈਂ ਗਲਾਸ ਨੇ ਪਾਣੀ ਵਾਲੇ
ਇਹ ਟਾਵਲ ਮੈਂ ਟੰਗ ਦੇਣੀ ਅੰਦਰ ਵਾਸ਼ਰੂਮਾਂ ਦੇ ਵਿੱਚ ਨਾ।
ਬਣੇ ਹੋਏ ਨੇ ਟੰਗਣ ਵਾਲੇ, ਬਸ ਚਲੋ ਵਧੀਆ ਹੋ ਗਿਆ।
ਹਾਂ, ਹੈਗੇ ਇੱਥੇ ਟੰਗੇ। ਠੀਕ ਆ, ਬਾਕੀ ਮੈਂ ਕਿਚਨ 'ਚ ਸਾਰਾ ਸਮਾਨ ਲਾ ਦਾਂ ਪਹਿਲਾਂ, ਫਿਰ ਉਸ ਤੋਂ ਬਾਅਦ ਨਾ ਆਪਾਂ ਜਿਹੜੇ ਬਾਹਰ ਸੋਫੇ ਆ ਨਾ, ਜਿਹੜੇ ਉਸ ਡਾਇਰੈਕਸ਼ਨ 'ਚ ਹੀ ਆ, ਉਹਨੂੰ ਥੋੜਾ ਸੈੱਟ ਕਰਕੇ ਕਰਟਨ ਬਿਲਕੁਲ ਬੰਦ ਕਰ ਦਈਏ ਆਪਾਂ।
ਬਸ ਠੀਕ ਹੈ, ਪਤਾ ਕਿ ਮੰਡੇ ਨੂੰ ਮੇਰਾ ਇੱਥੇ ਸ਼ੁਰੂ ਹੋ ਸਕੇ ਕੰਮ।
ਠੀਕ ਆ। ਤੇ ਨਾਲੇ ਲੋਬੀ ਵਿੱਚ ਜਿਸ ਪੋਜੀਸ਼ਨ 'ਚ ਉਹ ਟੇਬਲ ਲੱਗਾ ਹੋਇਆ ਨਾ, ਉਹਨੂੰ ਘੁਮਾ ਦਈਏ, ਉਹਨੂੰ ਘੁਮਾ ਦਈਏ।
ਉਹ ਸੈੱਟ ਕਰ ਦੀ ਉਹਦੀ ਕੁਰਸੀਆਂ ਕਰਸੀਆਂ ਸੈੱਟ ਕਰ ਦਈਏ ਸਾਰਾ।
ਹਾਂ।